ਹਾਂਜੀ, ਜਾ ਰਹੇ ਹਾਂ ਜੀ ਅਸੀਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ, ਆਲਮਗੀਰ ਲੁਧਿਆਣੇ ਵਿੱਚ ਮਸ਼ਹੂਰ ਗੁਰਦੁਆਰਾ ਸਾਹਿਬ। ਆਲਮਗੀਰ ਪਿੰਡ ਦਾ ਨਾਮ ਹੈ, ਪ੍ਰਸਿੱਧ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਉਣ ਕਰਕੇ ਹੈ। ਇਹ ਲੁਧਿਆਣੇ ਵਿੱਚ ਗਿੱਲ ਰੋਡ ਤੇ ਪੈਂਦਾ ਹੈ। ਗਿੱਲ ਰੋਡ ਤੋਂ ਤੁਸੀਂ ਅੰਦਰ ਟਰਨ ਕਰਨਾ ਹੈ, ਅੱਧਾ ਕਿਲੋਮੀਟਰ ਅੰਦਰ ਜਾਣਾ ਹੈ ਤੇ ਨਾਲ ਹੀ ਗੁਰਦੁਆਰਾ ਸਾਹਿਬ ਹੈ, ਬਾਹਰ ਗੇਟ ਬਣਿਆ। ਇਸ ਗੁਰਦੁਆਰੇ ਦਾ ਜੋ ਸੰਖੇਪ ਇਤਿਹਾਸ ਇਹ ਹੈ ਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਆਏ ਨਾ ਉੱਚ ਦੇ ਪੀਰ ਬਣ ਕੇ, ਮਾਛੀਵਾੜੇ ਦੇ ਜੰਗਲਾਂ ਤੋਂ ਬਾਅਦ ਜਦੋਂ ਯੁੱਧ ਹੋਏ ਸਾਰੇ, ਉਸ ਤੋਂ ਬਾਅਦ ਪਰਿਵਾਰ ਵਿਛੋੜਾ ਆ ਗਿਆ ਸਾਰਾ, ਤੇ ਨਾਲ ਦੋ ਪਿਆਰੇ ਸਨ, ਤੇ ਭਾਈ ਗਣੀ ਖਾਨ ਤੇ ਨਬੀ ਖਾਨ ਨੇ ਉੱਚ ਦਾ ਪੀਰ ਬਣਾ ਕੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇੱਥੇ ਲਿਆਂਦਾ। ਗਾਹੀਆ ਜਿਹੜਾ ਇੱਕ ਵਪਾਰੀ ਸੀ, ਵਪਾਰ ਕਰਦਾ ਸੀ ਘੋੜਿਆਂ ਦਾ, ਉਸਨੇ ਇੱਕ ਬਹੁਤ ਅੱਛੀ ਨਸਲ ਦਾ, ਵਧੀਆ ਨਸਲ ਦਾ ਘੋੜਾ ਗੁਰੂ ਸਾਹਿਬ ਜੀ ਨੂੰ ਭੇਟ ਕੀਤਾ। ਤੇ ਗਣੀ ਖਾਨ ਤੇ ਨਬੀ ਖਾਨ ਨੇ ਜਦੋਂ ਕਿਹਾ ਗੁਰੂ ਜੀ ਮਹਾਰਾਜ ਨੇ ਜੀ ਅੱਗੇ ਜਾਣ ਲੱਗੇ ਤਾਂ ਉਹਨਾਂ ਕਿਹਾ, ਮਹਾਰਾਜ ਸਾਨੂੰ ਕੋਈ ਨਿਸ਼ਾਨੀ ਦੇ ਜਾਓ। ਸਾਹਿਬ ਜੀ ਨੇ ਕਿਹਾ ਕਿ ਜਿਸ ਪਲੰਘੇ ਦੇ ਉੱਪਰ ਬੈਠ ਕੇ ਗੁਰੂ ਸਾਹਿਬ ਜੀ ਆਏ ਸਨ ਨਾ, ਤੇ ਗਣੀ ਖਾਨ ਨਬੀ ਖਾਨ ਜੀ ਨੂੰ ਕਹਿਣ ਲੱਗੇ ਕਿ ਤੁਸੀਂ ਪਲੰਘਾ ਤੁਸੀਂ ਰੱਖ ਲਓ ਇਹ ਯਾਦਗਾਰ ਦੇ ਤੌਰ ਤੇ। ਇਹ ਗੁਰਦੁਆਰਾ ਸਾਹਿਬ ਦੇ ਬਾਹਰ ਮਾਰਕੀਟ ਹੈ, ਹਰ ਇੱਕ ਚੀਜ਼ ਜਿਹੜੀ ਹੈ ਲੋੜ ਅਨੁਸਾਰ ਇੱਥੇ ਮਿਲ ਜਾਂਦੀ ਹੈ ਆਏ ਹੋਏ ਯਾਤਰੀਆਂ ਵਾਸਤੇ। ਇਹ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਬੇਸਿਕਲੀ ਇਹ ਨਵਾਂ ਜਿਹੜਾ ਗੇਟ ਤਿਆਰ ਹੋਣਾ ਨਾ ਆਲਮਗੀਰ ਗੁਰਦੁਆਰਾ ਸਾਹਿਬ ਦਾ, ਇਹ ਗੇਟ ਦਰਸ਼ਨ ਡਿਉਢੀ ਤਿਆਰ ਹੋ ਰਹੀ ਹੈ। ਬਹੁਤ ਸੁੰਦਰ ਇਹ ਇਹਦਾ ਕੰਮ ਚੱਲ ਰਿਹਾ ਦਰਸ਼ਨ ਡਿਉਢੀ ਦਾ। ਇਹ ਜੋ ਪੁਰਾਣਾ ਗੇਟ ਸੀ ਤੁਸੀਂ ਪੜ੍ਹ ਸਕਦੇ ਹੋ ਉੱਪਰ, ਲੇਕਿਨ ਇਸ ਦੀ ਹਾਲਤ ਥੋੜੀ ਪੁਰਾਣੀ ਖਸਤਾ ਹੋ ਚੁੱਕੀ ਹੈ। ਗੁਰਦੁਆਰਾ ਸ੍ਰੀ ਮੰਜੀ ਸਾਹਿਬ ਪਾਤਸ਼ਾਹੀ ਦਸਵੀਂ, ਪਿੰਡ ਆਲਮਗੀਰ। ਇਹ ਆਲਮਗੀਰ ਪਿੰਡ ਹੈ। ਇਹ ਜੋੜਾ ਘਰ ਹੈ ਗੁਰਦੁਆਰਾ ਸਾਹਿਬ ਦਾ। ਇੱਥੇ ਪਹਿਲਾਂ ਤੁਸੀਂ ਜੋੜੇ ਉਤਾਰ ਕੇ ਫਿਰ ਅੰਦਰ ਤੁਸੀਂ ਦਰਸ਼ਨ ਕਰਨ ਜਾ ਸਕਦੇ ਹੋ। ਆਓ ਪਹਿਲਾਂ ਜੋੜੇ ਉਤਾਰਦੇ ਹਾਂ ਗੁਰਦੁਆਰਾ ਸਾਹਿਬ, ਫਿਰ ਚੱਲਦੇ ਹਾਂ ਅੰਦਰ, ਪੈਰ ਧੋ ਕੇ ਦਰਸ਼ਨ ਕਰਦੇ ਹਾਂ। ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਉਂਦੇ ਹਨ।
ਇਹ ਉਸ ਬੋਰਡ ਉੱਪਰ ਜੋ ਇਤਿਹਾਸ ਵਰਣਨ ਕੀਤਾ ਹੈ, ਆਪ ਜੀ ਦੇਖ ਸਕਦੇ ਹੋ। ਇਸ ਪਾਵਨ ਸਥਾਨ ਸ੍ਰੀ ਗੁਰੂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈ, ਜੋ ਕਿ ਚੌਦਾਂ ਪੋਹ ਸਤਾਰਾਂ ਸੌ ਚਾਰ ਈਸਵੀ ਵਿੱਚ ਸ੍ਰੀ ਅਨੰਦਪੁਰ ਸਾਹਿਬ ਤੋਂ ਸਰਸਾ ਨਦੀ ਚਮਕੌਰ ਸਾਹਿਬ ਦੀਆਂ ਜੰਗਾਂ ਯੁੱਧਾਂ ਦਾ ਟਾਕਰਾ ਕਰਕੇ ਫਤਿਹ ਪ੍ਰਾਪਤ ਕਰਦੇ ਹੋਏ ਮਾਛੀਵਾੜੇ ਦੇ ਵਿਖੜੇ ਪੈਂਡੇ ਸਰ ਕਰਕੇ ਪੰਜ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਹੋਰ ਅਨੇਕ ਗੁਰਸਿੱਖ ਭਾਈ ਮਾਨ ਸਿੰਘ ਜੀ, ਭਾਈ ਗਣੀ ਖਾਂ, ਨਬੀ ਖਾਂ ਦੇ ਨਾਲ ਉੱਚ ਦੇ ਪੀਰ ਬਣ ਕੇ ਇੱਥੇ ਪਹੁੰਚੇ ਸਨ। ਗੁਰੂ ਸਾਹਿਬ ਜੀ ਨੇ ਇੱਕ ਬਾਲਣ ਚੁਗਦੀ ਹੋਈ ਮਾਤਾ ਜੀ ਨੂੰ ਪੁੱਛਿਆ ਕਿ ਇਸ ਇੱਥੇ ਕੋਈ ਜਲ ਦਾ ਸੋਮਾ ਹੈ ਪਾਣੀ ਪੀਣ ਵਾਸਤੇ? ਤਾਂ ਮਾਤਾ ਜੀ ਨੇ ਕਿਹਾ, ਹਾਂ, ਇੱਕ ਖੂਹ ਹੈ, ਪਰ ਉੱਥੇ ਇੱਕ ਸਰਾਲ ਰਹਿੰਦੀ ਹੈ। ਸਰਾਲ ਅਸਲ ਵਿੱਚ ਇੱਕ ਅਜਗਰ ਨਾਗ ਜੋ ਵੱਡਾ ਹੁੰਦਾ ਨਾ, ਕਿਉਂਕਿ ਨਾਗ ਜਿਹੜੇ ਅਜਗਰ ਹੁੰਦੇ ਇਹਨਾਂ ਦੀ ਬੜੀ ਵੱਡੀ ਲੰਬੀ ਉਮਰ ਹੁੰਦੀ ਹੈ। ਤੇ ਗੁਰੂ ਸਾਹਿਬ ਜੀ ਨੇ ਜਾ ਕੇ ਦੇਖਿਆ ਤੇ ਫਿਰ ਉਸ ਨੂੰ ਤੀਰ ਮਾਰ ਕੇ ਉਸ ਦਾ ਸੁਧਾਰ ਕੀਤਾ। ਤੇ ਉਹ ਸਰਾਲ ਜੋ ਖੂਹ 'ਚ ਡਿੱਗਣ ਕਰਕੇ ਪਾਣੀ ਦੂਸ਼ਿਤ ਹੋ ਚੁੱਕਿਆ ਸੀ, ਪੀਣ ਦੇ ਕਾਬਿਲ ਨਹੀਂ ਸੀ। ਫਿਰ ਗੁਰੂ ਜੀ ਮਹਾਰਾਜ ਜੀ ਨੇ ਉੱਥੇ ਇੱਕ ਤੀਰ ਮਾਰ ਕੇ ਉਸ ਜਗ੍ਹਾ ਨੂੰ ਨਿਸ਼ਚਿਤ ਨਿਰਧਾਰਤ ਕਰਕੇ ਉੱਥੇ ਖੂਹ ਖੁਦਵਾ ਕੇ ਤੋ ਨਗਰ ਨਿਵਾਸੀਆਂ ਵਾਸਤੇ ਪਾਣੀ ਦਾ ਜਲ ਦਾ ਸੋਮਾ ਬਖਸ਼ਿਸ਼ ਕੀਤਾ। ਤੇ ਮਾਤਾ ਜੀ ਨੇ ਕਿਹਾ ਕਿ ਮੈਨੂੰ ਕੋਹੜ ਦੀ ਬਿਮਾਰੀ ਹੈ, ਕਿ ਮੇਰੇ ਤੇ ਵੀ ਕਿਰਪਾ ਕਰੋ। ਗੁਰੂ ਸਾਹਿਬ ਜੀ ਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਇਸ ਖੂਹ ਦੇ ਜਲ ਨਾਲ ਇਸ਼ਨਾਨ ਕਰਿਆ ਕਰੋ, ਤੁਹਾਡੀ ਬਿਮਾਰੀ ਦਾ ਵੀ ਦੁੱਖਾਂ ਦੀ ਨਿਵਰਤੀ ਹੋਵੇਗੀ। ਸੋ ਕੋਹੜ ਦੀ ਬਿਮਾਰੀ ਦੀ ਮਾਤਾ ਜੀ ਦੀ ਠੀਕ ਹੋ ਗਈ ਹੈ। ਸਾਰੀ ਵਿਥਿਆ ਪਿੰਡ ਵਾਸੀਆਂ ਨੂੰ ਸੁਣਾਈ। ਵੱਡੀ ਗਿਣਤੀ ਵਿੱਚ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਲਈ ਪਹੁੰਚੀਆਂ। ਉਸ ਵਕਤ ਆਲਮਗੀਰ ਨਿਵਾਸੀ ਚਮਕੌਰ ਦੀ ਗੜ੍ਹੀ ਦੇ ਸ਼ਹੀਦ ਭਾਈ ਸਰਦੂਲ ਸਿੰਘ ਦੇ ਪਿਤਾ ਭਾਈ ਨਿਗਾਹੀਆ ਸਿੰਘ ਜੀ ਵੱਲੋਂ ਗੁਰੂ ਸਾਹਿਬ ਜੀ ਨੇ ਘੋੜਾ ਭੇਟ ਕੀਤਾ ਗਿਆ ਸੀ। ਚਮਕੌਰ ਦੀ ਗੜ੍ਹੀ ਵਿੱਚ ਇਸੇ ਪਿੰਡ ਆਲਮਗੀਰ ਦੇ ਦੋ ਹੋਰ ਸਿੰਘ ਭਾਈ ਸ਼ੇਰ ਸਿੰਘ ਤੇ ਭਾਈ ਸੁੱਖਾ ਸਿੰਘ ਵੀ ਸ਼ਹੀਦ ਹੋਏ ਸਨ।
ਸੋ ਗੁਰੂ ਸਾਹਿਬ ਜੀ ਨੇ ਸੰਗਤਾਂ ਨਾਲ ਬਚਨ ਕੀਤੇ ਅਤੇ ਘੋੜੇ ਤੇ ਸਵਾਰ ਹੋ ਕੇ ਫਿਰ ਸਿੰਘਾਂ ਸਮੇਤ ਰਾਏਕੋਟ ਨੂੰ ਰਵਾਨਾ ਹੋ ਗਏ। ਇਹ ਪਾਵਨ ਸਥਾਨ ਹੈ ਜਿਹਦੇ ਦਰਸ਼ਨ ਤੁਸੀਂ ਕਰ ਰਹੇ ਹੋ, ਆਲਮਗੀਰ ਗੁਰਦੁਆਰਾ ਸਾਹਿਬ ਲੁਧਿਆਣਾ ਮੰਜੀ ਸਾਹਿਬ। ਆਲਮਗੀਰ ਪਿੰਡ ਦਾ ਨਾਂ ਹੈ, ਕਾਫੀ ਮਸ਼ਹੂਰ ਇਤਿਹਾਸਕ ਸਥਾਨ ਹੈ। ਬਹੁਤ ਸਾਰੀਆਂ ਸੰਗਤਾਂ ਇੱਥੇ ਦਰਸ਼ਨ ਕਰਨ ਪਹੁੰਚਦੀਆਂ ਰਹਿੰਦੀਆਂ ਹਨ। ਇਹ ਉਹ ਖੂਹ ਹੈ ਜੀ ਜਿਹੜਾ ਗੁਰੂ ਸਾਹਿਬ ਜੀ ਨੇ ਤੀਰ ਮਾਰ ਕੇ ਪ੍ਰਗਟ ਕੀਤਾ। ਜਿਹੜਾ ਨਾ ਇਹਦੇ ਇਰਦ ਗਿਰਦ ਸਰੋਵਰ ਬਣਿਆ, ਇਹ ਬਾਅਦ ਵਿੱਚ ਬਣਾਇਆ ਗਿਆ ਸਰੋਵਰ, ਉਹ ਖੂਹ ਇਹ ਹੈ। ਜਦੋਂ ਇੱਥੇ ਪਹੁੰਚੇ ਸਨ, ਇਹ ਜੰਗਲ ਸਨ ਤੇ ਜੰਗਲ ਦੇ ਬਾਹਰ ਇੱਕ ਮਾਤਾ ਜੀ ਸਨ। ਉਹਨਾਂ ਨੂੰ ਪੁੱਛਿਆ ਕਿ ਪਾਣੀ ਦਾ ਕੋਈ ਸੋਮਾ ਹੈ ਇੱਥੇ? ਤਾਂ ਉਹ ਮਾਤਾ ਜੀ ਜੋ ਬਜ਼ੁਰਗ ਸਨ, ਉਹ ਮਾਤਾ ਜੀ ਸਨ ਜਿਨ੍ਹਾਂ ਨੂੰ ਕੋਹੜ ਦਾ ਰੋਗ ਹੋਣ ਕਰਕੇ ਨਗਰ ਵਾਲਿਆਂ ਨੇ ਪਿੰਡ ਚੋਂ ਬਾਹਰ ਕੱਢਿਆ ਹੋਇਆ ਸੀ। ਉਸ ਉਹਨਾਂ ਨੂੰ ਕੋਈ ਮੂੰਹ ਨਹੀਂ ਸੀ ਲਾਉਂਦਾ, ਉਹਨਾਂ ਨੂੰ ਪਿੰਡ 'ਚ ਨਹੀਂ ਸੀ ਵੜਨ ਦਿੰਦਾ ਤਾਂ ਕਿ ਕੋਈ ਹੋਰ ਬਿਮਾਰੀ ਨਾ ਕਿਸੇ ਨੂੰ ਫੈਲ ਸਕੇ। ਉਹ ਮਾਤਾ ਜੀ ਨੇ ਕਿਹਾ, ਹਾਂ, ਇੱਥੇ ਇੱਕ ਖੂਹ ਹੈ। ਗੁਰੂ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਜਾਓ ਜਲ ਲੈ ਕੇ ਆਓ। ਤਾਂ ਜਦੋਂ ਜਲ ਲੈਣ ਗਏ ਤਾਂ ਉਹ ਜਿਹੜਾ ਤੂਤ ਦੇ ਰੁੱਖ ਦੀ ਜੜ ਵਿੱਚ ਸਰਾਲ ਰਹਿੰਦੀ ਸੀ, ਅਜਗਰ ਨਾਗ, ਅਜਗਰ ਨਾਗ ਰਹਿੰਦਾ ਸੀ ਉਸ ਤੇ ਖੂਹ ਦੇ ਬਿਲਕੁਲ ਇਰਦ ਗਿਰਦ ਰਹਿੰਦਾ ਸੀ, ਤਾਂ ਕਿ ਡਰਦਾ ਕੋਈ ਪਾਣੀ ਨਹੀਂ ਸੀ ਭਰਦਾ ਉੱਥੋਂ। ਅਜਗਰ ਨਾਗ ਜਿਹੜਾ ਹੁੰਦਾ ਉਹ ਤੁਹਾਨੂੰ ਪਤਾ ਜਾਨਵਰਾਂ ਨੂੰ, ਆਦਮੀ ਹਰ ਇੱਕ ਨੂੰ ਸਾਬਤ ਖਾ ਜਾਂਦਾ, ਅੰਦਰ ਲੰਘਾ ਲੈਂਦੇ ਅਜਗਰ ਪੁਰਾਣੇ ਨਾਗ ਹੁੰਦੇ ਜਿਹੜੇ। ਸੋ ਗੁਰੂ ਸਾਹਿਬ ਜੀ ਨੇ ਤੀਰ ਮਾਰਿਆ ਤੇ ਉਹ ਸਰਾਲ ਨੂੰ ਮਾਰ ਦਿੱਤਾ। ਤੇ ਸਰਾਲ ਜਦੋਂ ਮਾਰਿਆ ਤੇ ਉਹ ਸਰਾਲ ਡਿੱਗੀ ਖੂਹ ਵਿੱਚ, ਖੂਹ ਵਿੱਚ ਡਿੱਗੀ ਤੇ ਪਾਣੀ ਦੂਸ਼ਿਤ ਹੋ ਗਿਆ, ਕੋਈ ਵੀ ਪਾਣੀ ਨਾ ਪੀਏ, ਉਹ ਖੂਨ ਖੂਨ ਵਾਲਾ ਪਾਣੀ, ਜ਼ਹਿਰ ਵਾਲਾ, ਹਰ ਇੱਕ ਨੂੰ ਲੱਗੇ ਕਿ ਗੰਦਾ ਦੂਸ਼ਿਤ ਪਾਣੀ ਹੈ। ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਫਿਰ ਉੱਥੇ ਬੈਠੇ ਬੈਠੇ ਤੀਰ ਮਾਰਿਆ, ਕਹਿੰਦੇ ਇਸ ਜਗ੍ਹਾ ਤੇ ਖੂਹ ਖੁਦਵਾਓ, ਉੱਥੇ ਪਾਣੀ ਹੈ। ਕਲਿਆਣ ਸਰ ਕਰਕੇ ਉਹ ਜਗ੍ਹਾ ਦਾ ਨਾਂ ਹੈ, ਪਿੱਛੇ ਹੀ ਹੈ, ਉੱਥੇ ਗੁਰਦੁਆਰਾ ਸਾਹਿਬ ਤਿਆਰ ਹੋ ਰਿਹਾ। ਜਿਹੜਾ ਪੁਰਾਣਾ ਖੂਹ ਸੀ ਉਹ ਇਹਦਾ ਰਸਤਾ ਤਾਂ ਤੁਸੀਂ ਇਹ ਦੇਖ ਲਓ, ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਹੀ ਆ। ਜਿਹੜਾ ਪੁਰਾਤਨ ਖੂਹ ਸੀ ਉਹ ਇਹ ਰਸਤਾ ਹੈ।